ਦੇਖੋ ਜੀ, ਆਮ ਆਦਮੀ ਪਾਰਟੀ ਨੇ ਜੋ ਪਿਛਲੇ ਸਮੇਂ 'ਚ ਲੋਕ ਪੱਖੀ ਕੰਮ ਕੀਤੇ ਆ, ਉਹਨਾਂ ਤੇ ਮੋਹਰ ਲੱਗੀ ਹੈ। ਸੰਜੀਵ ਅਰੋੜਾ ਜੀ ਦਾ ਜੋ ਕਰੈਕਟਰ ਹੈ, ਕੰਮ ਕਰਨ ਵਾਲੇ ਬੰਦੇ ਆ, ਉਹਦੇ ਤੇ ਮੋਹਰ ਲੱਗੀ ਹੈ ਤੇ ਲੁਧਿਆਣੇ ਦੇ ਲੋਕਾਂ ਨੇ ਸ਼ਰਾਫਤ ਨੂੰ, ਕੰਮ ਕਰਨ ਵਾਲੇ ਨੂੰ ਜਿਤਾਇਆ ਤੇ ਹੰਕਾਰ ਸੀ ਜਿਹੜਾ, ਉਹਨੂੰ ਹਰਾਇਆ। ਸੋ ਮੈਂ ਸੰਜੀਵ ਅਰੋੜਾ ਜੀ ਨੂੰ ਬਹੁਤ ਵਧਾਈ ਦਿੰਦਾ ਤੇ ਜੋ ਲੋਕਾਂ ਨੇ ਉਮੀਦਾਂ ਰੱਖ ਕੇ, ਕਿਉਂਕਿ ਆਮ ਆਦਮੀ ਪਾਰਟੀ ਨੇ ਪਿਛਲੇ 3, 3.25 ਸਾਲ 'ਚ ਰਿਕਾਰਡ ਤੋੜ ਕੰਮ ਨੇ ਜਿਹੜੇ ਪੂਰੇ ਪੰਜਾਬ ਦੇ ਵਿੱਚ ਕੀਤੇ ਆ, ਸੋ ਜੋ ਉਮੀਦਾਂ ਰੱਖ ਕੇ ਲੋਕਾਂ ਨੇ ਉਹਨਾਂ ਨੂੰ ਵੋਟਾਂ ਪਾਈਆਂ ਨੇ ਤੇ ਮੈਂ ਉਮੀਦ ਕਰਦਾ ਵੀ ਸੰਜੀਵ ਅਰੋੜਾ ਜੀ ਉਸ ਤੋਂ ਵੀ ਵੱਧ ਕੰਮ ਕਰਕੇ 2027 'ਚ ਆਪਣੀ ਜਿਹੜੀ ਦਾਅਵੇਦਾਰੀ ਹੈ ਹੋਰ ਵੀ ਮਜ਼ਬੂਤ ਕਰਨਗੇ। ਚਲੋ, ਦਾਅਵੇ ਤਾਂ ਅਕਾਲੀ ਦਲ ਵੀ ਕਰ ਰਿਹਾ ਸੀ, ਬੀਜੇਪੀ ਵੀ ਕਰ ਰਹੀਆਂ ਸੀ, ਸਾਰੀਆਂ ਪਾਰਟੀਆਂ ਨੇ ਕਰਨੇ ਹੁੰਦੇ ਆ, ਪਰ ਇਹ ਲੋਕ ਬੜੇ ਸਿਆਣੇ, ਉਹਨਾਂ ਨੇ ਦੇਖਣਾ ਹੁੰਦਾ ਵੀ ਆਪਣੀ ਵਾਗਡੋਰ ਕਿਸ ਨੂੰ ਸੰਭਾਉਣੀ ਹੈ। ਸੋ ਮੈਂ ਤਾਂ ਉੱਥੇ ਇਲੈਕਸ਼ਨ ਦੇ ਵਿੱਚ ਰਿਹਾ 15-20 ਦਿਨ ਤੇ ਹਰੇਕ ਦੀ ਕਹਿ ਲਓ ਵੀ ਜ਼ਬਾਨ ਤੇ ਇੱਕੋ ਗੱਲ ਸੀ ਵੀ ਸੰਜੀਵ ਅਰੋੜਾ ਜੀ ਕੰਮ ਕਰਨ ਵਾਲੇ ਬੰਦੇ ਆ ਤੇ ਬਾਕੀ ਅਸੀਂ ਸਰਕਾਰ ਦੇ ਕੰਮਾਂ ਤੋਂ ਖੁਸ਼ ਆ, ਅਸੀਂ ਸੰਜੀਵ ਅਰੋੜਾ ਜੀ ਦਾ ਸਾਥ ਦੇਵਾਂਗੇ। ਸੋ ਸੰਜੀਵ ਅਰੋੜਾ ਜੀ ਨੂੰ ਵੀ ਵਧਾਈ। ਇਹਦੇ ਨਾਲ ਨਾਲ ਇਸ ਤੋਂ ਵੀ ਵੱਡੀ ਵਧਾਈ ਗੋਪਾਲ ਇਟਾਲੀਆ, ਜਿਹੜਾ ਬੀਜੇਪੀ ਦਾ ਕਹਿੰਦੇ ਆ ਵੀ ਗੜ੍ਹ ਆ ਗੁਜਰਾਤ ਦੇ ਵਿੱਚ, ਤਕਰੀਬਨ 16,000 ਦੀ ਲੀਡ ਦੇ ਨਾਲ ਅੱਗੇ ਚੱਲ ਰਿਹਾ ਆਮ ਆਦਮੀ ਪਾਰਟੀ ਦਾ ਉਮੀਦਵਾਰ, ਜਿਹੜਾ ਵੱਡੀ ਜਿੱਤ, ਜਿੱਥੇ ਮਤਲਬ ਕਿ ਬੀਜੇਪੀ ਕਹਿੰਦੇ ਸਾਡੇ ਤੋਂ ਪੁੱਛੇ ਬਿਨਾ ਪਰਿੰਦਾ ਵੀ ਨਹੀਂ ਪਰ ਮਾਰਦਾ, ਉੱਥੇ ਆਮ ਆਦਮੀ ਪਾਰਟੀ ਦਾ ਬੂਟਾ ਜਿਹੜਾ ਉਹ ਲੱਗਣ ਜਾ ਰਿਹਾ ਅੱਜ। ਮੈਂ ਕਿਹਾ ਜੀ, ਇਹ ਇੱਥੇ ਵਾਲਾ ਵੀ ਇਹ ਸੈਮੀਫਾਈਨਲ ਸੀ 27 ਤੋਂ ਪਹਿਲਾਂ, ਕਿਉਂਕਿ ਮੈਨੂੰ ਲੱਗਦਾ ਕਿ ਹੋਰ ਬਾਈ ਇਲੈਕਸ਼ਨ ਆਊਗੀ, ਪਰਮਾਤਮਾ ਕਰੇ ਨਾ ਹੀ ਆਵੇ। ਤੇ ਗੁਜਰਾਤ ਦੇ ਵਿੱਚ ਵੀ ਇਹ ਸੈਮੀਫਾਈਨਲ ਹੈ ਵੀ ਉੱਥੇ ਵੀ ਕਿ ਆਮ ਆਦਮੀ ਪਾਰਟੀ ਜਿਹੜੀ ਉੱਥੇ ਆਪੋਜੀਸ਼ਨ ਦੇ ਵਿੱਚ ਵੀ ਨਹੀਂ, ਕਿ ਉਹਦੇ ਐਮਐਲਏ ਨੂੰ ਇੰਨੀ ਵੱਡੀ ਲੀਡ ਦੇ ਨਾਲ ਲੋਕ ਜਿਹੜਾ ਉੱਥੋਂ ਚੁਣਨ ਜਾ ਰਹੇ ਆ। ਸੋ ਪੂਰੇ ਦੇਸ਼ ਦਾ ਜਿਹੜਾ ਮਾਹੌਲ ਹੈ ਉਹ ਬਦਲ ਰਿਹਾ। ਮੈਂ ਗੋਪਾਲ ਇਟਾਲੀਆ ਜੀ ਨੂੰ ਵੀ, ਸੰਜੀਵ ਅਰੋੜਾ ਜੀ ਨੂੰ, ਮੁੱਖ ਮੰਤਰੀ ਸਾਹਿਬ ਨੂੰ, ਭਗਵੰਤ ਮਾਨ ਜੀ ਨੂੰ, ਅਰਵਿੰਦ ਕੇਜਰੀਵਾਲ ਜੀ ਨੂੰ, ਸਾਰਿਆਂ ਨੂੰ, ਜਿਨ੍ਹਾਂ ਵਰਕਰਾਂ ਨੇ ਉੱਥੇ ਸਾਥੀਆਂ ਨੇ ਮਿਹਨਤ ਕੀਤੀ, ਸਾਰਿਆਂ ਨੂੰ ਬਹੁਤ ਵਧਾਈ ਦਿੰਦਾ।